ਕੀ ਨਾ ਆਇਆ ਤੁਹਾਡਾ ਤੇ ਕਿੱਥੋਂ ਦੇ ਨਾਲ ਵਾਲੇ ਤੇ ਵਾਹਿਗੁਰੂ ਜੀ ਮੈਂ ਦਿਲਜੀਤ ਸਿੰਘ ਨਸੀਰਪੁਰ ਪਿੰਡ ਆ ਮੈਂ ਮਲੇਸ਼ੀਆ ਗਿਆ ਸੀ ਮਲੇਸ਼ੀਆ ਮੈਂ ਕੰਮ ਤੇ ਲੱਗਾ ਕਦੋਂ ਗਿਆ ਸੀ ਤੁਸੀਂ ਮਲੇਸ਼ੀਆ ਮੈਂ 2018 ਚ ਗਿਆ ਸੀ ਉੱਥੇ ਕੀ ਕੰਮ ਕਰਦੇ ਸੀ ਤੇ ਕਿਹੜੇ ਵੀਜ਼ੇ ਤੇ ਗਿਆ ਸੀ ਮੈਂ ਕੰਮ ਤਾਂਾਮਲਾਪ ਕਰਦਾ ਸੀ ਉਹਨਾਂ ਨੇ ਮੇਰका ਪਾਸਪੋਰਟ ਵੀ ਨਹੀਂ ਦਿੱਤਾ ਤੇ ਮੇਰ ਕੋ ਕੰਮ ਕਰਾਉਂਦੇ ਰਹੇ ਤਨਾ ਸੈਲਰੀ ਦਿੱਤੀ ਤੱਕੇ ਨਾਲ ਕੰਮ ਲੈਂਦੇ ਸੀਗੇ ਤੇ ਕੋਈ ਤਸ਼ੱਦਦ ਵੀ ਕਰ ਰਹੇ ਸੀ ਤੁਹਾਡੇ ਨਾਲ ਕੋਈ ਨਹੀਂ ਕੋਈ ਨਹੀਂ ਇਦਾਂ ਦਾ ਬਾਤ ਜੋ ਮੈਨੂੰ ਉਹਨਾਂ ਨੇ ਮੈਂ ਫੜਿਆ ਗਿਆ ਜੇਲ੍ਹ 'ਚ ਜੇਲ੍ਹ ਤੋਂ ਬਾਅਦ ਮੈਂ ਇਮੀਗ੍ਰੇਸ਼ਨ ਗਿਆ ਇਮੀਗ੍ਰੇਸ਼ਨ ਨੇ ਮੈਨੂੰ 5 ਮਹੀਨੇ ਛੱਡਣ ਦਾ ਫੈਸਲਾ ਕੀਤਾ 5 ਮਹੀਨੇ ਮਗਰੋਂ ਕੋਹ ਨੇ ਛੱਡਿਆ ਇਮੀਗ੍ਰੇਸ਼ਨ ਨੇ ਉਸ ਤੋਂ ਮਗਰੋਂ ਮੇਰੇ ਘਰਵਾਲਿਆਂ ਨੇ ਪੈਰ ਭਾਈ ਕੀਤੀ ਪਾਪਾ ਜੀ ਉਹਨਾਂ ਨੇ ਕਿਹਾ ਪਾਪਾ ਜੀ ਉਹਨਾਂ ਨੇ ਮੇਰਾ ਕੰਮ ਕਰਾਇਆ ਮੈਂ ਇੰਡੀਆ ਵਾਪਸ ਆਇਆ ਉੱਥੇ ਜੇਲ੍ਹ ਵਿੱਚ ਕੀ ਹਾਲਾਤ ਨੇ ਤੇ ਕਿਹੋ ਜਿਹਾ ਖਾਣ ਪੀਣ ਨੂੰ ਦਿੱਤਾ ਜਾਂਦਾ ਹੈ ਖਾਣਾ ਬਹੁਤ ਮਾੜਾ ਹੈ ਉੱਥੇ ਜਿੰਨੇ ਚਾਵਲ ਨੇ ਨਾਲ ਇੰਡੀਆ ਦਿੰਦੇ ਪਾਣੀ ਵਾਲੀਆਂ ਖਾਨਲੀ ਮੋੜਮੜਾ ਹਾਲ ਹੈ ਜੇਲ੍ਹ ਦਾ ਹੋਰ ਵੀ ਮੁੰਡੇ ਉੱਥੇ ਬਹੁਤ ਫਸੇ ਪਏ ਆ ਇਸ ਤਰ੍ਹਾਂ ਜਿਨ੍ਹਾਂ ਨੂੰ ਆਪਣੇ ਮਾਪੇ ਦੇ ਨੰਬਰ ਤੱਕ ਨਹੀਂ ਪਤਾ ਕੱਲ ਤੱਕ ਨਹੀਂ ਹੋ ਰਿਹਾ ਕੰਟੈਕਟ ਨਹੀਂ ਹੋ ਰਿਹਾ ਕਿੰਨਾ ਕੰਨਾ ਸਮਾਂ ਹੋ ਚੁੱਕਾ ਜਿਹੜੇ ਬੰਦੇ ਫਸੇ ਆ ਕੁਝ ਪੜਾ 4-5 ਸਾਲ 3-3 ਸਾਲ ਹੋ ਚੁੱਕੇ ਉਹਨਾਂ ਨੂੰ ਤੂੰ ਭਾਰਤੀ ਆ ਸਾਰੇ ਪੰਜਾਬ ਦੇ ਆਪਣੇ ਪੰਜਾਬੀ ਮੁੰਡੇ ਉਹਨਾਂ ਨਾਲ ਸੰਪਰਕ ਕਰਨ ਵਾਲਾ ਕੋਈ ਵੀ ਹੈ ਨਹੀਂ ਨਾ ਕੋਈ ਕੰਟੈਕਟ ਨਹੀਂ ਹੋ ਰਿਹਾ ਉਹਨਾਂ ਤੁਸੀਂ ਕੀ ਕਹਿਣਾ ਜਾਓਗੇ ਹਣ ਪੰਜਾਬ ਦੇ ਲੋਕਾਂ ਨੂੰ ਜਾਂ ਮੁੰਡਿਆਂ ਨੂੰ ਕਿ ਹਾਂ ਵੀ ਪੰਜਾਬ ਦੇ ਲੋਕਾਂ ਨਾਲ ਪੁੱਛਿਆ ਕਹਣਾ ਚਾਹੂਗੇ ਜੇ ਜਾਣਗੇ ਮਲੇਸ਼ੀਆ ਤੋਂ ਪਰਮਿਟ ਲੈ ਕੇ ਜਾਣਾ ਟੂਰਿਸਟ ਕਦੀ ਕੰਮ ਦੀ ਕੋਸ਼ਿਸ਼ ਨਾ ਕਰੀ ਕਰਦੇ ਜੀ ਇਹ ਨੌਜਵਾਨ ਦਲਜੀਤ ਸਿੰਘ ਮਲੇਸ਼ੀਆ ਤੋਂ ਗਿਆ ਸੀ ਟੂਰਿਸਟ ਦੇ ਵੀਜ਼ੇ ਤੇ ਜੀ ਉੱਥੇ ਇਹਨੂੰ ਕੋਈ ਤਾਮਿਲ ਵਗੈਰਾ ਬੰਦੇ ਜਿਹੜੇ ਉੱਥੇ ਮਿਲ ਗਏ ਇਹਨੇ ਕੰਮ-ਕਮ ਕਰਨਾ ਚਾਹਿਆ ਉੱਥੇ ਤੇ ਵੀਜ਼ਾ ਟੂਰਿਸਟ ਸੀ ਟੂਰਿਸਟ ਵੀਜ਼ੇ ਤੇ ਜਾ ਕੇ ਬਹੁਤ ਕੰਮ ਨਹੀਂ ਕਰ ਸਕਦੇ ਸੋ ਉੱਥੇ ਇਹ ਫਸ ਗਿਆ ਤੇ ਫਿਰ ਇਹਨੂੰ 6 ਮਹੀਨੇ ਦੀ 5 ਮਹੀਨੇ ਦੀ ਸਜ਼ਾ ਹੋਈ ਤੇ ਉਹ ਕਹਿੰਦੇ ਵੀ 5 ਮਹੀਨੇ ਬਾਅਦ ਛਡਵਾ ਦੇਗੇ ਪਰ ਇਹਦਾ ਕੋਈ ਥੋਪ ਪਤਾ ਨਾ ਲੱਗਾ ਕਰਦੇ ਇਹਨੂੰ ਫੋਨ ਵੀ 2 ਮਹੀਨੇ ਨਾ ਆਇਆ ਹਰਮਨ ਦੇ ਪੁੱਤ ਅਰਸ਼ੇਮ ਸਿੰਘ ਤੇ ਇਹਨਾਂ ਦੀ ਮਾਤਾ ਜੀ ਪਰਿਵਾਰ ਇੱਥੇ ਨਾਲ ਹੋਰ ਵੀ ਬੰਦੇ ਲੈ ਕੇ ਆਏ। ਇਹਨਾਂ ਨੂੰ ਦੱਸਿਆ ਕਿ ਸਾਡਾ ਇਕੱਲਾ ਹੀ ਬੱਚਾ ਤੇ 2 ਮਹੀਨੇ ਹੋ ਗਏ ਉਹ ਸਾਡੇ ਨਾਲ ਸੰਪਰਕ ਨਹੀਂ ਆਇਆ। ਤੇ ਮਲੇਸ਼ੀਆ ਤੇ ਇਸੇ ਤਰ੍ਹਾਂ ਉਹਨਾਂ ਦਾ 2 ਮਹੀਨੇ ਪਹਿਲਾਂ ਆਉਦੀ ਆਹ ਲੋਕੇਸ਼ਨ ਸੀ। ਸੋ ਉਹਦੇ ਆਧਾਰ ਤੇ ਉੱਤੇ ਅਸੀਂ ਜਿਹੜੀ ਆਈਡੀਆ ਨਾਲ ਮੈਸੇਜ ਉਹਦੇ ਸੁਨੰਦਰਨ ਲੇ ਨੂੰ ਨਾਲ ਸੰਪਰਕ ਕੀਤਾ। ਤੇ ਉਹ ਫਿਰ ਕੋਈ ਜਵਾਬ ਨਹੀਂ ਆਇਆ ਫਿਰ ਇਹ ਜਿਹੜਾ ਫਿਰ ਦੁਬਾਰਾ ਅਸੀਂ ਕੋਸ਼ਿਸ਼ ਕੀਤੀ ਤੇ ਹੁਣ ਇਹ ਤੇ ਤਿੰਨ ਵਾਰੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ ਹੈ ਨੌਜਵਾਨ ਜਿਹੜਾ ਹੈ ਇਹ 18 14 ਅਕਤੂਬਰ ਨੂੰ ਸਾਡੇ ਕੋਲ ਆਏ ਸੀ ਤੇ 18 ਅਕਤੂਬਰ ਨੂੰ ਇਹ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ ਮਾਂ-ਬਾਪ ਦਾ ਇੱਕ ਇਕੱਲਾ ਹੀ ਲੜਕਾ ਸੀ ਸੋ ਬੜਾ ਦੁੱਖ ਹੁੰਦਾ ਜਦੋਂ ਕੋਈ ਮਾਪੇ-ਬਾਪ ਪਰਿਵਾਰ ਰਣ ਕੇ ਤਹਾਮਾਰ ਕੇ ਰੋਂਦਾ ਕਿਉਂਕਿ ਇਹਦੇ ਬੱਚੇ ਆ ਇਹਨਾਂ ਨੂੰ ਉਹਨੇ ਸੀ ਬੇਨਤੀਆਂ ਕਰ-ਕਰ ਕੇ ਅਰਦਾਸ ਕਰ-ਕਰ ਕੇ ਲੈਨੇ ਆ ਫਿਰ ਜਦੋਂ ਇਹੋ ਜਿਹਾ ਫੱਜ ਵੀ ਮਾਪੇ-ਬਾਪਸ ਤੇ ਬੜਾ ਵੱਡਾ ਦੁੱਖ ਹੁੰਦਾ ਸੋ ਅਸੀਂ ਇਹੇ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਬਾਹਰ ਜਾਓ ਜਿੱਥੇ ਮਰਜ਼ੀ ਕੋ ਮੋਹ ਜੀ ਸਦਕੇ ਜਾਓ ਪਰ ਜੇ ਸੀ ਟੂਰਿਸਟ ਵੀਜੇ ਤੇ ਜਾਂਦੇ ਆ ਤਾਂ ਫਿਰ ਉੱਥੇ ਕੰਮ ਨਾ ਕਰੋ ਇਹ ਕੰਮ ਕਰਨਾ ਤੇ ਫਿਰ ਫਰਕ ਪਰਮਿੰਟ ਲਾਓ ਉਹਨਾਂ ਨੂੰ ਟੈਕਸ ਭਰੋ ਜਿਹੜਾ ਹੈਗਾ ਕਿਸੇ ਵੀ ਮੁੱਲਕ ਤੇ ਜਾਂਦੇ ਆ ਤੁਹਾਨੂੰ ਆਦਰ ਦੇ ਨਾਲ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤੁਹਾਡੇ ਉਹ ਸਹਾਇਕ ਹੋਣਗੇ ਉਹ ਜਵਾਬਦੇ ਆ ਜੇ ਨਾ ਹੋਣ ਤੇ ਸਰਕਾਰ ਦੇ ਜਵਾਬਦੇ ਆ ਪਰ ਜਦੋਂ ਕਿਸੇ ਮੂਲਕ ਦੇ ਅਸੀਂ ਟੂਰਿਸਟ ਵੀਜੇ ਤੇ ਚੱਲ ਜਾਂਦੇ ਆ ਤੇ ਜਾ ਕੇ ਉਸੇ ਕੰਮ ਕਰਦੇ ਆ ਫਿਰ ਗੈਰਕਾਨੂੰਨੀ ਵੀ ਟੈਕਸ ਨਹੀਂ ਦਿੰਦੇ ਤੋ ਦੇ ਨਾਲ ਕਾਨੂੰਨ ਤੋੜਨਾ ਕਿਸੇ ਵੀ ਮੁਲਕ ਦਾ ਉਹ ਬਹੁਤ ਵੱਡਾ ਅਪਰਾਧ ਹੁੰਦਾ ਭਾਵੇਂ ਛੋਟਾ ਹੋਵੇ ਜਾਂ ਵੱਡਾ ਹੋਵੇ ਉਹ ਜਦੋਂ ਅਸੀਂ ਅਪਰਾਧੀਆਂ ਦੀ ਲਿਸਟ ਵਿੱਚ ਆ ਜਾਂਦੇ ਆ ਫਿਰ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਪਾਸਪੋਰਟ ਦੇ ਉੱਤੇ ਵੀ ਜਿਹੜਾ ਹੈਗਾ ਕਿਉਂਕਿ ਹੁਣ ਆਨਲਾਈਨ ਸਾਰਾ ਕੁਝ ਹੋਈ ਜਾਂਦਾ ਤੁਸੀਂ ਵਾਅਦੇ ਸੀ ਬੇਨਤੀ ਕਰਦੇ ਅੱਗੇ ਬਾਹਰ ਜਾਣ ਤੋਂ ਇਸ ਨਹੀਂ ਡੱਕਦੇ ਜਾਣਾ ਚਾਹੀਦਾ ਘੁੰਮਣਾ ਚਾਹੀਦਾ ਦੇਖਣਾ ਚਾਹੀਦਾ ਪਰ ਇਹੋ ਜੀ ਚੀਟਿੰਗ ਨਾ ਕਰੋ ਜਦੋਂ ਥੋੜੀ ਜੀ ਗੱਲ ਦੇ ਪਿੱਛੇ ਜਿਹੜਾ ਹੈ ਦੇ ਅਸੀਂ ਬਾਹਰ ਜਾਂਦੇ ਆ ਦੇਖਣਾ ਉੱਥੇ ਕੋਈ ਤਲਾਸ਼ ਕਰੋ ਵੀ ਗਾਓ ਅੱਗੇ ਪਰਮਿੰਟ ਲੈ ਕੇ ਆਜੋ ਜੇ ਕਿਸੇ ਮੁਲਕੇ ਜਾਣਾ ਵਰਕ ਪਰਮਿੰਟ ਲੈ ਕੇ ਜਾਓ ਉੱਥੇ ਜੀ ਮਿਲਦਾ ਤਾਂ ਉੱਥੇ ਲਾਅ ਅਨੁਸਾਰ ਕੰਮ ਕਰੋ ਸੋ ਫਿਰ ਜਿਹੜੇ ਆਪ ਵੀ ਤੁਸੀਂ ਸੁਰੱਖਿਤ ਰਹੋਗੇ ਪਿੱਛੇ ਮਾਂ-ਬਾਪ ਦੀ ਜੇੰਤਾ ਨਹੀਂ ਰਹੀ ਹੈ ਉਹ ਬਿਆਨ ਨਹੀਂ ਕੀਤੀ ਜਾ ਸਕਦੀ ਸੋ ਸਾਡੀ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਇਸ ਤਰ੍ਹਾਂ ਜੇ ਕੋਈ ਗੰਦਾ ਫਸ ਜਾਂਦਾ ਤੇ ਉਸੇ ਬਿੱਸੇ ਪੈਰਵਾ ਹੀ ਗੌਰ ਕਰਨ ਵਾਲਾ ਵੀ ਕੋਈ ਨਹੀਂ ਹੁੰਦਾ ਇਹ ਵੀ ਲਗਾਤਾਰ ਪੈਰ ਵੀ ਇਹਨਾਂ ਦੀ ਕੀਤੀ ਤੇ ਮਾਰੇ ਨੇ ਕਿਰਪਾ ਕੀਤੀ ਇਹ ਬੱਚਾ ਪਰਿਵਾਰ ਦਾ ਗੁਰੂ ਜਰਨਾ ਜੀ ਅਰਦਾਸ ਕਰਦੇ ਆ ਮਹਾਰਾਜ ਕਿਰਪਾ ਕਰਨ ਇਹਨੂੰ ਆਪਣੇ ਪਰਿਵਾਰ ਦੇ ਵਿੱਚ ਤੇ ਮਾਪਾਂ ਦੇ ਕੋਲ ਸਖੰਤੀ ਰਹੇ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ ਜੇ ਤੁਸੀਂ ਸਾਡੇ ਵਿਦੇਸ਼ ਬਾਹਰ ਜਾਣਾ ਚਾਹੁੰਦੇ ਆ ਜਾਓ ਜ਼ਰੂਰ ਪਰ ਇਸ ਤਰ੍ਹਾਂ ਕੋਈ ਬਹੁਤ ਐਜੇ ਦੇ ਮੌਕੇ ਜਿੱਥੇ ਤੁਹਾਨੂੰ ਵੀਜ਼ਾ ਲੈਣ ਦੀ ਲੋੜ ਵੀ ਨਹੀਂ ਤੁਸੀਂ ਉੱਥੇ ਸਿੱਧੇ ਜਾ ਸਕਦੇ ਆ ਪਰ ਜਿੱਥੇ ਜਾਣੇ ਆ ਉੱਥੇ ਦੇ ਲਾਅ ਨੂੰ ਦੇਖੋ ਜੇ ਤੁਹਾਨੂੰ ਜਿਹੜਾ ਲਾਅ ਦਾ ਨਹੀਂ ਪਤਾ ਪੁੱਛ ਲੋ ਜਾਂ ਇਸ ਤੋਂ ਪੜ੍ਹ ਲਿਖ ਕੇ ਜਾਓ ਜੇ ਨਹੀਂ ਮਰਜੀ ਦੁਨੀਆ ਘੁੰਮ ਰਹੇ ਕੋਈ ਨਹੀਂ ਏਜੰਟਾਂ ਦੀ ਲੋੜ ਹੀ ਕੋਈ ਨਹੀਂ ਦੇ ਵਿੱਚ ਤੁਸੀਂ ਸਿੱਧੇ ਜਾ ਸਕਦੇ ਆ ਕਰੋ ਤੁਸੀਂ ਆ ਕੇ ਟੀਟੰਗ ਨਾ ਕਰੋ ਨਾਲੇ ਤੁਸੀਂ ਆਪ ਖਰਾਬ ਹੋਨੇ ਆ ਮਾਂ ਬਾਪ ਦੀ ਚਿੰਤਾ ਵਧਦੀ ਆ ਦੂਸਰਾ ਸਾਡੇ ਮੁਲਕ ਦਾ ਨਾਮ ਵੀ ਜਿਹੜਾ ਹੈਗਾ ਖਰਾਬ ਹੁੰਦਾ ਉਹ ਲਿਸਟ ਜਿਹੜੀ ਹੈਗੀ ਆ ਜਦੋਂ ਗੈਰ ਕਾਨੂੰਨੀ ਵਾਲੀ ਦਾ ਫੜੇ ਜਾਣ ਦੀ ਵਧ ਜਾਂਦੀ ਆ ਉਹਦਾ ਸਾਡੇ ਮੁਲਕ ਦੇ ਉੱਤੇ ਵੀ ਅਸਰ ਪੈਂਦਾ ਪਾਸਪੋਰਟ ਦੀ ਜਿਹੜੀ ਗ੍ਰੇਡਿੰਗ ਹੈ ਉਹਦੇ ਉੱਤੇ ਅਸਰ ਪੈਂਦਾ ਤੁਹਾਨੂੰ ਇਹ ਗੱਲਾਂ ਵੀ ਸੋਚਣੀਆਂ ਚਾਹੀਦੀਆਂ ਧੰਨਵਾਦ